ਸਤਿ ਸ਼੍ਰੀ ਅਕਾਲ ਸਾਰੇ ਭੈਣ ਤੇ ਭਰਾਵਾਂ ਨੂੰ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਜਸਵਿੰਦਰ ਭੱਲਾ ਜੀ, ਜੋ ਕਿ ਕੁਛ ਦਿਨਾਂ ਤੋਂ ਬਿਮਾਰ ਚੱਲ ਰਹੇ ਸੀਗੇ ਤੇ ਉਹਨਾਂ ਦਾ ਦੇਹਾਂਤ ਹੋ ਗਿਆ। ਤੋ ਕੱਲ੍ਹ 23 ਤਰੀਕ ਨੂੰ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ ਬਲੌਂਗੀ ਦੇ ਮਿਸ਼ਨ ਗਰਾਊਂਡ ਦੇ ਵਿੱਚ। ਅਸੀਂ ਜਦੋਂ ਛੋਟੇ ਹੁੰਦੇ ਸੀ ਨਾ, ਤੇ ਉਹਨਾਂ ਦਾ ਛਣਕਾਟਾ ਪ੍ਰੋਗਰਾਮ ਆਉਂਦਾ ਹੁੰਦਾ ਸੀ ਤੇ ਅਸੀਂ ਬੜੇ ਚਾਅ ਨਾਲ ਦੇਖਦੇ ਹੁੰਦੇ ਸੀਗੇ। ਉਸ ਤੋਂ ਬਾਅਦ ਤੇ ਫਿਰ ਹੁਣ ਕਾਫੀ ਫਿਲਮਾਂ ਦੇ ਵਿੱਚ ਉਹਨਾਂ ਨੇ ਸ਼ੂਟਿੰਗ ਕੀਤੀ ਸੀ, ਕਾਫੀ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਸੀਗਾ। ਤੇ ਜਿਸ ਤਰ੍ਹਾਂ ਕਿ ਉਹਨਾਂ ਦਾ ਇੱਕ ਬਹੁਤ ਮਸ਼ਹੂਰ ਜਿਹੜਾ ਡਾਇਲਾਗ ਸੀਗਾ, "ਗੰਦੀ ਔਲਾਦ ਨਾ ਮਜ਼ਾ ਨਾ ਸਵਾਦ।" ਸੋ ਇਸ ਤਰ੍ਹਾਂ ਦੇ ਕਾਫੀ ਵਧੀਆ ਉਹ ਡਾਇਲਾਗ ਬੋਲਦੇ ਹੁੰਦੇ ਸੀਗੇ ਤੇ ਵਧੀਆ ਇਨਸਾਨ ਸੀਗੇ। ਔਰ ਇੱਥੇ ਮੈਂ ਜਿਨ੍ਹਾਂ ਨੂੰ ਵੀ ਦੇਖਿਆ, ਜਿੰਨੇ ਵੀ ਇੱਥੇ ਲੋਕ ਆਏ ਸੀ, ਹਰ ਇੱਕ ਦੀ ਅੱਖ ਨਮ ਸੀਗੀ। ਤੇ ਜਿਸ ਤਰ੍ਹਾਂ ਕਾਫੀ ਮਸ਼ਹੂਰ ਹਸਤੀਆਂ ਜਿਹੜੀਆਂ ਇੱਥੇ ਆਈਆਂ ਸੀਗੀਆਂ ਔਰ ਕਾਫੀ ਡਾਇਰੈਕਟਰ ਵਗੈਰਾ ਵੀ ਫਿਲਮਾਂ ਦੇ ਔਰ ਫਿਲਮਾਂ 'ਚ ਕੰਮ ਕਰਨ ਵਾਲੇ ਕਲਾਕਾਰ ਕਾਫੀ ਆਏ ਸੀਗੇ। ਬਹੁਤ ਦੁੱਖ ਲੱਗਿਆ ਉਹਨਾਂ ਦੇ ਜਾਣ ਨਾਲ। ਬਹੁਤ ਸਾਰੇ ਜਿਹੜੇ ਪੰਜਾਬੀ ਸੀਗੇ, ਜਿਹੜੇ ਉਹਨਾਂ ਨੂੰ ਪਿਆਰ ਕਰਦੇ ਸੀ, ਉਹਨਾਂ ਨੂੰ ਬਹੁਤ ਘਾਟਾ ਹੋਇਆ, ਬਹੁਤ ਘਾਟਾ ਪਿਆ ਉਹਨਾਂ ਨੂੰ। ਪਰ ਉਹਨਾਂ ਦਾ 40 ਸਾਲ ਦਾ ਜਿਹੜਾ ਇਹ ਸੀਗੀ ਮਿਹਨਤ ਸੀਗੀ, 40 ਸਾਲ ਦੀ ਮਿਹਨਤ ਤੋਂ ਬਾਅਦ ਉਹ ਇੱਥੋਂ ਤੱਕ ਪਹੁੰਚੇ ਹੋਏ ਸੀਗੇ। ਸੋ ਉਹਨਾਂ ਦੀ ਜਗ੍ਹਾ ਸ਼ਾਇਦ ਕੋਈ ਵੀ ਨਹੀਂ ਲੈ ਸਕੇਗਾ। ਫੇਮਸ ਹਸਤੀਆਂ ਦੇ ਵਿੱਚ ਇੱਥੇ ਜਿਵੇਂ ਬੀਨੂ ਢਿੱਲੋਂ ਜੀ, ਗਿੱਪੀ ਗਰੇਵਾਲ ਜੀ ਤੇ ਮੁਹੰਮਦ ਸਦੀਕ ਜੀ, ਹੰਸਰਾਜ ਹੰਸ ਜੀ, ਤੇ ਕਾਫੀ ਹੋਰ ਵੀ, ਗੁਰਪ੍ਰੀਤ ਘੁੱਗੀ ਜੀ ਔਰ ਅਮਰ ਨੂਰੀ ਜੀ ਤੇ ਉਹਨਾਂ ਦੇ ਬੇਟੇ ਦੋਨੋਂ ਹੀ ਤੇ ਪੰਮੀ ਬਾਈ ਜੀ, ਇਸ ਤਰ੍ਹਾਂ ਕਾਫੀ ਇੰਡਸਟਰੀ ਦੇ ਮਸ਼ਹੂਰ ਹਸਤੀਆਂ ਜਿਹੜੀਆਂ ਉੱਥੇ ਪਹੁੰਚੀਆਂ ਸੀਗੀਆਂ। ਸੋ ਉਹਨਾਂ ਦੇ ਜਾਣ ਦੇ ਨਾਲ ਜਿਹੜੀ ਫਿਲਮ ਇੰਡਸਟਰੀ ਆ ਪੰਜਾਬ ਦੀ, ਉਹਨੂੰ ਬਹੁਤ ਵੱਡਾ ਝਟਕਾ ਲੱਗਿਆ। ਜਿਸ ਤਰ੍ਹਾਂ ਕਿ ਪਹਿਲਾਂ ਉਹ ਪ੍ਰੋਫੈਸਰ ਰਹਿ ਚੁੱਕੇ ਸੀ ਤੇ ਉਸ ਤੋਂ ਬਾਅਦ ਫਿਰ ਉਹ ਐਕਟਰ ਤੇ ਫਿਰ ਕਮੇਡੀਅਨ ਬਣੇ। ਤੇ 1988 ਦੇ ਵਿੱਚ ਜਦੋਂ ਉਹਨਾਂ ਛਣਕਾਟਾ ਪ੍ਰੋਗਰਾਮ ਆਉਂਦਾ ਹੁੰਦਾ ਸੀ, ਤੇ ਉੱਥੋਂ ਵੈਸੇ ਉਹਨਾਂ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ ਸੀਗੀ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਈ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਸੀਗਾ। ਸੋ ਬਹੁਤ ਦੁੱਖ ਲੱਗਿਆ। ਕਾਫੀ ਦੁਨੀਆ, ਬਹੁਤ ਭੀੜ, ਜਿੱਧਰ ਵੀ ਦੇਖੋ ਲੋਕ ਹੀ ਲੋਕ, ਬਹੁਤ ਜ਼ਿਆਦਾ ਰਸ਼ ਸੀਗਾ। ਉਹਨਾਂ ਨੂੰ ਚਾਹੁਣ ਵਾਲੇ ਸਭ ਉੱਥੇ ਪਹੁੰਚੇ ਹੋਏ ਸੀਗੇ ਤੇ ਬਹੁਤ ਮਨ ਦੁਖੀ ਹੋਇਆ। ਵਾਹਿਗੁਰੂ ਜੀ ਦੇ ਅੱਗੇ ਇਹੀ ਅਰਦਾਸ ਹੈ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਔਰ ਉਹਨਾਂ ਦਾ ਨਾਮ ਚਾਚਾ ਚਤਰਾ ਵੀ ਕਾਫੀ ਮਸ਼ਹੂਰ ਸੀਗਾ। ਚਾਚਾ ਚਤਰਾ ਦੇ ਨਾਲ ਜਿਵੇਂ ਨੀਲੋਂ ਜੀ, ਨੀਲੂ, ਉਹ ਵੀ ਆਏ ਸੀ, ਉਹ ਵੀ ਰੋਂਦੇ ਨਹੀਂ ਸੀ ਦੇਖੇ ਜਾਂਦੇ, ਬਹੁਤ ਫੁੱਟ ਫੁੱਟ ਕੇ ਰੋ ਰਹੇ ਸੀਗੇ। ਸੋ ਚਾਚਾ ਚਤਰਾ ਜੀ ਜਿਹੜੇ ਹੈਗੇ, ਹਮੇਸ਼ਾ ਹਮੇਸ਼ਾ ਲਈ ਸਾਡੇ ਦਿਲਾਂ ਦੇ ਵਿੱਚ ਰਹਿਣਗੇ ਤੇ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹੇਗਾ।
ਹੁਣ ਇਸ ਵਕਤ ਉਹਨਾਂ ਦੇ ਬੇਟੇ ਪੁਖਰਾਜ ਭੱਲਾ ਜੀ ਨੇ ਉਹਨਾਂ ਨੂੰ ਅਗਨੀ ਦਿੱਤੀ ਹੈ ਤੇ ਉਹਨਾਂ ਦਾ ਸੰਸਕਾਰ ਹੋਣ ਜਾ ਰਿਹਾ। ਸੋ ਮੈਂ ਤੁਹਾਨੂੰ ਸਾਈਡ ਤੋਂ ਜਾ ਕੇ ਵੀ ਦਿਖਾਵਾਂਗੀ। ਜਿੱਧਰ ਵੀ ਨਜ਼ਰ ਮਾਰੋ, ਉਹਨਾਂ ਦੇ ਸਾਰੇ ਚਾਹੁਣ ਵਾਲੇ ਉੱਥੇ ਪਹੁੰਚੇ ਹੋਏ ਸੀਗੇ। ਜਿਸ ਤਰ੍ਹਾਂ ਕਿ ਕਹਿ ਲਓ ਕਿ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਸੀਗੀ ਉੱਥੇ, ਇੰਨਾ ਜ਼ਿਆਦਾ ਇਕੱਠ ਸੀਗਾ। ਇੱਥੇ ਦੇ ਪੱਤਰਕਾਰ ਇੰਨੇ ਜ਼ਿਆਦਾ ਆਏ ਸੀਗੇ ਤੇ ਜਿਸ ਤਰ੍ਹਾਂ ਬਿੰਨੂ ਢਿੱਲੋਂ ਜੀ ਜਾ ਰਹੇ ਨੇ, ਆ ਦੇਖੋ, ਪਤਾ ਨਹੀਂ ਸਾਰੀ ਦੁਨੀਆ ਦੇ ਹੀ ਕਿੱਥੋਂ ਕਿੱਥੋਂ ਕਰਕੇ ਪੱਤਰਕਾਰ, ਕਿਹੜੇ ਕਿਹੜੇ ਮੀਡੀਆ ਦੇ ਜਿਹੜੇ ਆਏ ਹੋਏ ਸੀਗੇ, ਕੁਛ ਪਤਾ ਨਹੀਂ ਸੀ ਲੱਗ ਰਿਹਾ। ਜਦੋਂ ਕੋਈ ਵੀ ਕਲਾਕਾਰ ਬਾਹਰ ਨੂੰ ਆਉਂਦਾ ਤੇ ਮੀਡੀਆ ਵਾਲੇ ਸਾਰੇ ਇਕੱਠੇ ਹੁੰਦੇ ਨੇ ਅੱਗੇ ਨੂੰ ਹੋ ਕੇ, ਤੇ ਬਹੁਤ ਧੱਕੇ ਵੱਜਦੇ ਪਏ ਆ। ਤੇ ਸੋ ਤੁਸੀਂ ਦੇਖ ਸਕਦੇ ਹੋ। ਹੁਣ ਉਹਨਾਂ ਦਾ ਸੰਸਕਾਰ ਹੋ ਗਿਆ ਤੇ ਲੋਕੀ ਸਾਰੇ ਉਹਨਾਂ ਦੇ ਚਾਹੁਣ ਵਾਲੇ ਹੁਣ ਵਾਪਸ ਜਾ ਰਹੇ ਨੇ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਇੱਧਰੋਂ ਹੀ ਦਿਖਾਉਂਦੀ ਹਾਂ। ਪੁਲਿਸ ਫੋਰਸ ਵੀ ਕਾਫੀ ਆਈ ਹੋਈ ਸੀਗੀ, ਬਹੁਤ ਉਹਨਾਂ ਨੇ ਵੀ ਕੰਟਰੋਲ ਕੀਤਾ। ਦੁਨੀਆ ਇੰਨੀ ਜ਼ਿਆਦਾ ਆਈ ਹੋਈ ਸੀ ਕਿ ਉਹਨਾਂ ਦਾ ਸੰਸਕਾਰ ਨਹੀਂ ਸੀ ਹੋਣ ਦਿੱਤਾ ਜਾ ਰਿਹਾ। ਇਹ ਜਿਸ ਤਰ੍ਹਾਂ ਇਹ ਨੇ ਜਿਨ੍ਹਾਂ ਨੇ ਗਾਤਰਾ ਪਾਇਆ ਹੋਇਆ, ਕਮੀਜ਼ਾਂ ਪਾਈ ਹੋਈ ਹੈ, ਇਹ ਵੀ ਫਿਲਮਾਂ 'ਚ ਕੰਮ ਕਰਦੇ ਨੇ, ਇਹ ਵੀ ਇੱਥੇ ਪਹੁੰਚੇ ਸੀ। ਔਰ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਤਾਇਨਾਤ ਸੀਗਾ। ਇੰਨੀ ਦੁਨੀਆ ਨੂੰ ਕੰਟਰੋਲ ਕਰਨਾ ਬਹੁਤ ਔਖਾ ਸੀ।
ਜਿਸ ਤਰ੍ਹਾਂ ਕਿ ਸ਼ਬਦ ਹੈ ਨਾ, ਦੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਤੇ ਸੋ ਇਸ ਜਗ੍ਹਾ ਤੇ ਚਾਹੇ ਕੋਈ ਗਰੀਬ ਹੈ, ਚਾਹੇ ਅਮੀਰ ਹੈ, ਕੋਈ ਰਾਜਾ, ਚਾਹੇ ਰੰਕ ਹੈ, ਚਾਹੇ ਬਹੁਤ ਉੱਚੀ ਹਸਤੀ ਹੈ, ਸਭ ਨੇ ਆਖਰ ਨੂੰ ਇੱਕ ਨਾ ਇੱਕ ਦਿਨ ਇੱਥੇ ਹੀ ਆਉਣਾ ਹੈ। ਸੋ ਸਾਡਾ ਆਖਰੀ ਇਸ ਜ਼ਿੰਦਗੀ ਦਾ ਪੜਾਅ ਜਿਹੜਾ ਇਹ ਇਹੀ ਹੈ।
ठीक है, यहाँ से।
ਇਹ ਵੀ ਕਿਸੇ ਸੀਰੀਅਲ ਦੇ ਕੋਈ ਕਲਾਕਾਰ ਹੈ। ਇਹ ਬਾਲ ਮੁਕੰਦ ਸ਼ਰਮਾ ਜੀ, ਜਿਨ੍ਹਾਂ ਨੇ ਉਹਨਾਂ ਦੇ ਨਾਲ ਬਹੁਤ ਸਮਾਂ ਕੰਮ ਕੀਤਾ। ਬਹੁਤ
ਸਤਿ ਸ਼੍ਰੀ ਅਕਾਲ ਜੀ।
MLA Mohali ਦੇ ਕੁਲਵੰਤ ਸਿੰਘ ਜੀ। ਕਲਾਕਾਰ ਮਨਕੀਰਤ ਔਲਖ ਜੀ। ਇੱਧਰ ਹੰਸਰਾਜ ਹੰਸ ਜੀ।
ਸਾਰੇ ਪੰਜਾਬ ਦੇ ਸਾਰੇ
ਇਹ ਹੈ ਜੀ ਪੰਜਾਬੀ ਫਿਲਮ ਦੇ ਡਾਇਰੈਕਟਰ। ਮੈਨੂੰ ਇਹਨਾਂ ਦਾ ਨਾਮ ਨਹੀਂ ਯਾਦ ਹੈਗਾ, ਭੁੱਲ ਗਿਆ।
ਭਾਜੀ ਨੇ ਬਹੁਤ ਹੌਸਲਾ ਦਿੱਤਾ, ਮੁੜ ਕੇ ਮੈਨੂੰ ਇੰਡਸਟਰੀ 'ਚ ਖੜ੍ਹਾ ਕੀਤਾ, ਮੈਨੂੰ ਲਿਆ ਕੇ ਸਰਦੂਲ ਜੀ ਤੋਂ ਬਾਅਦ।
ਸਾਰੇ ਕਲਾਕਾਰਾਂ ਨੇ ਉਹਨਾਂ ਦੇ ਨਾਲ
ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ।
ਭੈਣ ਜੀ, ਇਹਨਾਂ ਦੀ ਮੁਹੱਬਤ ਬਹੁਤ ਸੀਗੀ ਭੱਲਾ ਸਾਹਿਬ ਦੀ, ਤੁਹਾਡੀ, ਸਰਦੂਲ ਭਾਜੀ ਦੀ।
40 ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀ ਉਹਨਾਂ ਨਾਲ, 40 ਸਾਲਾਂ ਤੋਂ।
ਫੋਨ ਨੀਚੇ ਕਰੋ, ਫੋਨ ਨੀਚੇ ਕਰੋ।
ਬਹੁਤ ਕੰਮ ਇਕੱਠਿਆਂ ਨੇ ਕੀਤਾ, ਬੜਾ ਸ਼ੋਜ਼ ਵੀ ਇਕੱਠਿਆਂ ਨੇ ਬਹੁਤ ਕੀਤੇ।
ਸੋ ਇਹ ਸੀ ਜੀ ਭੱਲਾ ਸਾਹਿਬ ਜੀ ਦੀ ਅੰਤਿਮ ਯਾਤਰਾ ਤੇ ਉਹਨਾਂ ਦਾ ਸੰਸਕਾਰ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਉਹਨਾਂ ਦੇ ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ਣ।